ਆਪਾਂ ਪ੍ਰੋਗਰਾਮ ਦੇ ਪਿਛਲੇ ਹਿੱਸੇ ਦੇ ਵਿੱਚ ਸ਼ਬਦ ਵਿਚਾਰ ਕਰ ਰਹੇ ਸਾਂ, ਸਾਹਾ ਗਣੇ ਨਾ ਕਰੇ ਵਿਚਾਰ, ਸਾਹੇ ਉੱਪਰ ਏਕੜ ਕੰਮ। ਤੇ ਇਸ ਸ਼ਬਦ ਦੇ ਵਿੱਚ ਆਪਾਂ ਸਰਵਣ ਕਰ ਰਹੇ ਸੀ, ਝੂਠ ਨਾ ਬੋਲ ਪਾਂਡੇ ਸੱਚ ਕਹੀਏ। ਆਓ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਇਸ ਵਿਚਾਰ ਤੇ ਚਰਚਾ ਕਰੀਏ, ਇਸ ਸ਼ਬਦ ਤੇ ਜਿਹੜਾ ਕਿ ਆਪਾਂ ਬਹੁਤਾ ਅੰਧ-ਵਿਸ਼ਵਾਸ ਆਸਥਾ ਦੀ ਛਤਰ ਛਾਇਆ ਹੇਠ ਹੀ ਫੈਲਾਇਆ ਜਾਂਦਾ। ਕਿਉਂ ਫੈਲਾਇਆ ਜਾਂਦਾ ਹੈ? ਆਪਾਂ ਸੁਣਦੇ ਹਾਂ, ਹਾਲ ਦੇ ਵਿੱਚ ਹੀ ਗੁਰਦਾਸਪੁਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਇੱਕ ਪਾਸਟਰ ਨੇ ਇੱਕ ਤੀਹ ਸਾਲਾ ਨੌਜਵਾਨ ਸੈਮੂਅਲ ਮਸੀਹ, ਜਿਸ ਨੇ ਧਰਮ ਪਰਿਵਰਤਨ ਵੀ ਕਰ ਲਿਆ ਸੀ, ਈਸਾਈਅਤ ਨੂੰ ਕਬੂਲ ਕਰ ਲਿਆ ਸੀ, ਉਹਨੂੰ ਕੋਈ ਦਿਮਾਗੀ ਕਸਰ ਹੋਈ, ਪਾਸਟਰ ਨੂੰ ਲਿਆਂਦਾ ਗਿਆ, ਉਹ ਆਪਣੇ ਨਾਲ ਹੋਰ ਬੰਦੇ ਲਿਆਇਆ, ਕਹਿਣ ਲੱਗਾ ਜੀ ਸ਼ੈਤਾਨ ਇਹਦੇ ਅੰਦਰ ਪ੍ਰਵੇਸ਼ ਕਰ ਗਿਆ। ਪਹਿਲੇ ਤਾਂ ਪਖੰਡ ਕਰ ਕਰਕੇ ਇਹੋ ਜਿਹੇ ਚਮਤਕਾਰ ਦੱਸ ਦੱਸ ਕੇ ਲੋਕਾਂ ਨੂੰ ਧਰਮ ਪਰਿਵਰਤਨ ਕਰਵਾਉਂਦੇ ਆ ਜਾਂ ਉਹਨਾਂ ਦੀ ਗਰੀਬੀ ਦਾ ਫਾਇਦਾ ਉਠਾਉਂਦੇ ਆ। ਇਸ ਦੇ ਵਿੱਚ ਐਸਜੀਪੀਸੀ ਤੇ ਬਾਕੀ ਲੋਕ ਵੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਸਕਦੇ। ਹੁਣ ਜੇ ਪਰਿਵਰਤਨ ਕਰ ਲਿਆ, ਜੇ ਕਿਸੇ ਵਿਸ਼ੇਸ਼ ਧਾਰਮਿਕ ਪੈਗੰਬਰ ਦੀ ਰੂਹ ਕਿਸੇ 'ਚ ਆ ਗਈ ਤੇ ਫਿਰ ਸ਼ੈਤਾਨ ਦਾ ਵਾਸਾ ਕਿਵੇਂ ਹੋ ਸਕਦਾ? ਸਵਾਲ ਪੁੱਛੇ ਇਹਨਾਂ ਨੂੰ। ਪਰ ਕਿਉਂਕਿ ਇਹੋ ਜਿਹੀਆਂ ਚੀਜ਼ਾਂ ਕੇਵਲ ਉੱਥੇ ਹੀ ਨਹੀਂ, ਸਾਡੇ ਵਾਲੇ ਲੋਕ ਵੀ ਫੈਲਾਉਂਦੇ ਨੇ। ਭੂਤਾਂ ਪ੍ਰੇਤਾਂ ਦੇ ਨਾਂ ਤੇ ਬਾਬੇ ਵੀ, ਤਾਂਤਰਿਕ ਵੀ, ਦੂਜੇ ਵੀ ਕਈ ਇਹੋ ਜਿਹੇ ਪਖੰਡ ਕਰਦੇ ਆ ਲੋਕਾਂ ਦੀ ਆਸਥਾ ਦੇ ਨਾਲ, ਕਿਉਂਕਿ ਉਹਨਾਂ ਨੂੰ ਲੋਕਾਂ ਨਾਲ ਹਮਦਰਦੀ, ਸੱਚ ਦੱਸਣ ਦੀ ਲੋੜ ਨਹੀਂ ਹੁੰਦੀ। ਉਹਨਾਂ ਨੇ ਆਪਣਾ ਘਰ ਪੂਰਾ ਕਰਨਾ ਹੁੰਦਾ ਹੈ ਠੱਗੀ ਮਾਰ। ਸੋ ਅੱਜ ਤੋਂ ਹੀ ਨਹੀਂ, ਮੁੱਢ ਕਦੀਮ ਤੋਂ ਹੀ ਜਦੋਂ ਇਨਸਾਨ ਨੇ ਹੋਸ਼ ਸੰਭਾਲੀ ਏ, ਕਿਸੇ ਨੂੰ ਇਸ ਗੱਲ ਦਾ ਪਤਾ ਲੱਗਿਆ, ਕਿਸੇ ਨੂੰ ਨਹੀਂ ਲੱਗਿਆ, ਇਹੋ ਜਿਹੀਆਂ ਸਾਰਿਆਂ ਕਲਚਰਾਂ ਦੇ ਵਿੱਚ ਅੱਜ ਵੀ ਦੁਨੀਆ ਦੇ ਸਾਰੇ ਕਲਚਰਸ ਜਿਹੜੇ ਆ ਉਹ ਇਹਨਾਂ ਇਸ ਤਰ੍ਹਾਂ ਦੇ ਅੰਧ ਵਿਸ਼ਵਾਸਾਂ ਨਾਲ ਭਰੇ ਪਏ ਆ।
ਪੰਜਾਬ ਦੇ ਵਿੱਚ ਵੀ ਲੰਬੀਆਂ ਲੰਬੀਆਂ ਕਿਰਪਾਨਾਂ ਪਾਈਆਂ ਹੁੰਦੀਆਂ ਨੇ, ਪਰ ਭੂਤਾਂ ਪ੍ਰੇਤਾਂ 'ਚ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਆ। ਇੱਥੋਂ ਤੱਕ ਕਿ ਕਈ ਲੋਕਾਂ ਨੂੰ ਜਦੋਂ ਸਾਡੇ ਨਾਲ ਵੀ ਕਈ ਵਾਰੀ ਜਦੋਂ ਆਪਾਂ ਕਹਿੰਦੇ ਹਾਂ ਬਈ ਭੂਤ ਪ੍ਰੇਤਾਂ ਦੀ ਕੋਈ ਆਸ ਅਸਤਿਤਵ ਨੂੰ ਗੁਰੂ ਸਾਹਿਬਾਨ ਨੇ ਮੰਨਿਆ ਹੀ ਨਹੀਂ ਹੈ, ਤਾਂ ਸੁਖਮਨੀ ਸਾਹਿਬ ਦੇ ਵਿੱਚੋਂ ਪੰਕਤੀਆਂ ਕੋਟ ਕਰਨੀਆਂ ਤੇ ਕਰ ਦਿੰਦੇ ਆ। ਫਿਰ ਉਹਨਾਂ ਦੇ ਵਿੱਚ ਅਣਗਿਣਤ ਪ੍ਰਕਾਰ ਦੀਆਂ ਕਈ ਲੋਕਾਂ ਨੇ ਲਿਖਤਾਂ ਦੇ ਵਿੱਚ ਅਰਥ ਕਰਨ ਲੱਗਿਆਂ ਵੀ, ਜਿਸ ਤਰ੍ਹਾਂ ਇਹ ਪੰਕਤੀ ਆਉਂਦੀ ਹੈ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਤੇ ਫਿਰ ਉਹਨਾਂ ਦੇ ਕਾਲਪਨਿਕ ਰੂਪ ਵੀ ਕਲਪੇ ਹੋਏ ਨੇ, ਬਿਆਨ ਕੀਤੇ ਜੀ ਉਹਨਾਂ ਨੂੰ ਇੰਨੇ ਸਿੰਗ ਹੁੰਦੇ ਆ, ਇੰਨੇ ਦੰਦ ਹੁੰਦੇ ਆ, ਇੰਨੇ। ਭਾਈ ਸਾਹਿਬ, ਇਹੋ ਜਿਹੀਆਂ ਜਿਹੜੀਆਂ ਕਾਲਪਨਿਕ ਚੀਜ਼ਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਗੁਰਬਾਣੀ ਦੇ ਵਿੱਚ ਇਹਨਾਂ ਦਾ ਜ਼ਿਕਰ ਆਉਣ ਦਾ ਮਤਲਬ ਨਹੀਂ ਹੈ ਕਿ ਗੁਰਬਾਣੀ ਨੇ ਇਸ ਤੇ ਮੋਹਰ ਲਾ ਦਿੱਤੀ। ਗੁਰਬਾਣੀ ਇੱਥੇ ਅਣਗਿਣਤ ਸੰਸਾਰ ਦੀਆਂ, ਇਹਨਾਂ ਦੇ ਵਿੱਚ ਵੀ ਭੂਤ ਸ਼ਬਦ ਜਿਹੜਾ ਹੈ ਉਹ ਭੂਤਕਾਲ ਨਾਲ ਸੰਬੰਧਿਤ ਹੈ, ਪਾਸਟ ਨਾਲ ਸੰਬੰਧਿਤ ਹੈ। ਸੂਕਰ ਮਿਰਗਾਜ ਆਦਿ ਜਿਹੜੀਆਂ ਇਹ ਚੀਜ਼ਾਂ ਨੇ, ਉਹ ਨਾਜ ਪੋਸ਼ਾਕ, ਇਹ ਉਹ ਲੋਕਾਂ ਦੇ, ਉਹਨਾਂ ਕਲਚਰਸ ਦੇ ਲੋਕਾਂ ਦੇ ਨਾਂ ਸਨ ਜਿਹੜੇ ਲੋਕ ਆਰੀਅਨ ਸਭਿਅਤਾ ਤੋਂ ਪਹਿਲਾਂ ਇੱਥੇ ਰਹਿ ਰਹੇ ਸਨ, ਜਿਨ੍ਹਾਂ ਨੂੰ ਇਹਨਾਂ ਨੇ ਗੁਲਾਮ ਬਣਾਇਆ, ਆਦੀਵਾਸੀ ਜਿਨ੍ਹਾਂ ਨੂੰ ਜੰਗਲਾਂ 'ਚ ਭਜਾ ਦਿੱਤਾ, ਉਹਨਾਂ ਦੇ ਨਫ਼ਰਤ ਦੇ ਨਾਲ ਇਹੋ ਜਿਹੇ ਨਾਂ ਰਚੇ ਗਏ। ਉਹਨਾਂ ਤੇ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਉਹਨਾਂ ਤੋਂ ਸੁਚੇਤ ਕਰਨ ਵਾਸਤੇ ਇਹੋ ਜਿਹੇ ਇਹ ਉਹਨਾਂ ਚੀਜ਼ਾਂ ਦਾ ਜ਼ਿਕਰ ਹੈ। ਜਦੋਂ ਅਸੀਂ ਇਸ ਦੀ ਹਿਸਟੋਰੀਕਲ ਪਰਿਪੇਖ ਦੇ ਵਿੱਚ ਜਾਵਾਂਗੇ ਤੇ ਇਸ ਨੂੰ ਥੋੜਾ, ਕਿਉਂਕਿ ਬਾਣੀ ਨੂੰ ਸਮਝਣ ਦੇ ਵਾਸਤੇ ਜਿਤਨਾ ਜਿਤਨਾ ਸਮਾਂ ਐਡਵਾਂਸ ਹੁੰਦਾ ਜਾਏਗਾ, ਇੰਨਾ ਹੀ ਬਾਣੀ ਦੀ ਸਾਨੂੰ ਹੋਰ ਸਮਝ ਆਏਗੀ, ਕਿਉਂਕਿ ਜਿਨ੍ਹਾਂ ਗੁਰੂ ਸਾਹਿਬਾਨ ਨੇ ਇਸ ਬਾਣੀ ਦੀ ਸਿਰਜਣਾ ਕੀਤੀ ਹੈ, ਅਸੀਂ ਉਹਨਾਂ ਦੀ ਸੋਚ ਦੇ ਲੈਵਲ ਤੇ ਜਾ ਹੀ ਨਹੀਂ ਸਕਦੇ। ਹਾਂ, ਜਦੋਂ ਕੁਝ ਨਵੀਆਂ ਨਵੀਆਂ ਚੀਜ਼ਾਂ ਵਿਗਿਆਨ ਦੇ ਤੌਰ ਤੇ ਨਵੀਂ ਨਵੀਂ ਨੌਲੇਜ ਸਾਹਮਣੇ ਆਉਂਦੀ ਆ, ਫਿਰ ਸਾਨੂੰ ਜਾ ਕੇ ਉਹਨਾਂ ਚੀਜ਼ਾਂ ਦਾ ਸੱਚ ਪਤਾ। ਹੁਣ ਗੁਰੂ ਨਾਨਕ ਪਾਤਸ਼ਾਹ ਖੁਦ ਬਾਣੀ ਦੇ ਵਿੱਚ ਕੰਟਰਾਡਿਕਸ਼ਨ ਤਾਂ ਨਹੀਂ ਨਾ ਹੋ ਸਕਦੀ, ਤੇ ਨਾ ਹੈ। ਗੁਰੂ ਨਾਨਕ ਪਾਤਸ਼ਾਹ ਇਹ ਕਹਿੰਦੇ ਆ, ਜਦੋਂ ਕੋਈ ਪ੍ਰਾਣੀ, ਹਾਂ, ਜਾਨਵਰ ਕਿਉਂ ਨਹੀਂ ਮਰ ਕੇ ਭੂਤ ਬਣਦਾ, ਇਨਸਾਨ ਹੀ ਕਿਉਂ ਬਣਦਾ? ਸੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਇੱਕ ਦੱਬੈ ਇੱਕ ਦੱਜੀਐ ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸਲਟੀਐ ਇੱਕ ਵੀ ਹਾਸਣ ਪਾਏ, ਨਾਨਕ ਇਹ ਨਾ ਜਾਪੇ ਕਿੱਥੇ ਜਾਏ। ਇੱਕ ਦੱਬ ਦਿੰਦੇ ਆ, ਜਿਸ ਤਰ੍ਹਾਂ ਇਹੀ ਸੈਮੂਅਲ ਮਸੀਹ ਨੂੰ ਦੱਬ ਦਿੱਤਾ ਗਿਆ ਸੀ। ਇੱਕ ਸਾੜ ਦਿੰਦੇ ਆ, ਜਿਸ ਤਰ੍ਹਾਂ ਅਸੀਂ ਲੋਕ ਉਹਦਾ ਅੰਤਮ ਸੰਸਕਾਰ ਕਰ ਦਿੰਦੇ ਆ। ਕੁਝ ਇਹੋ ਜਿਹੇ ਦੀਆਂ ਮੌਤਾਂ ਹੋ ਜਾਂਦੀਆਂ ਸੀ, ਹੋ ਵੀ ਜਾਂਦੀਆਂ ਨੇ, ਜਿੱਥੇ ਲਾਵਾਰਸ ਪਏ ਰਹਿੰਦੇ ਆ, ਜਿਨ੍ਹਾਂ ਨੂੰ ਜਾਨਵਰ ਖਾ ਜਾਂਦੇ ਆ, ਜਾਂ ਕੁਝ ਜਾਣਬੁੱਝ ਕੇ ਜਲ ਪ੍ਰਵਾਹ ਕਰ ਦਿੰਦੇ ਆ, ਤੇ ਕੁਛਾਂ ਨੂੰ ਪਾਰਸੀ ਲੋਕ ਜਿਹੜੇ ਆ ਉਹਨਾਂ ਨੂੰ ਖੂਹ ਦੇ ਵਿੱਚ ਲਟਕਾ ਦਿੰਦੇ ਸੀ ਤਾਂ ਕਿ ਗਿੱਧਾਂ ਆ ਕੇ ਉਹ ਖਾ ਜਾਣ। ਤੇ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਇਹ ਤਾਂ ਕੋਈ ਨਹੀਂ ਦੱਸ ਸਕਦਾ ਕੌਣ ਕਿੱਥੇ ਜਾ ਕੇ ਚਲਾ ਗਿਆ। ਫਿਰ ਬਾਣੀ ਕਹਿੰਦੀ ਆ ਪਵਨੇ ਮੈਂ, ਕਿਉਂਕਿ ਪੰਜ ਤੱਤਾਂ ਦਾ ਸਰੀਰ ਬਣਿਆ ਹੈ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਜਿਹੜੀ ਐਨਰਜੀ ਆ, ਜਿਹੜਾ ਉਹਦੇ ਚ ਪ੍ਰਕਾਸ਼ ਆ, ਜਿਹੜੀ ਉਹਦੇ ਚ ਕੌਨਸ਼ੀਅਸਨੈਸ ਆ, ਕੋਈ ਵੀ ਨਾਂ ਦੇ ਦਿਓ, ਉਹ ਜੋਤ ਨਾਲ ਹੀ ਰਲ ਗਈ। ਮਾਟੀ ਮਾਟੀ ਹੋਈ ਇੱਕ, ਬਾਕੀ ਮਿੱਟੀ ਦੇ ਨਾਲ ਮਿੱਟੀ ਰਲ ਗਈ। ਰੌਣ ਹਾਰੇ ਕੀ ਕੌਣ ਟੇਕ। ਉਹ ਕਹਿੰਦੇ ਆ ਬਈ ਅਸਤਿਤਵ ਇਨਸਾਨ ਦਾ ਨਹੀਂ, ਮਰਨ ਤੋਂ ਬਾਅਦ ਵੀ ਇਨਸਾਨ ਦਾ ਅਸਤਿਤਵ ਨਹੀਂ ਮਰਦਾ, ਕਿਉਂਕਿ ਉਹ ਜਿੱਥੋਂ ਉਪਜਿਆ ਸੀ ਉਹਦੇ ਵਿੱਚ ਹੀ ਸਮਾ ਗਿਆ। ਪੰਜ ਤੱਤਾਂ ਤੋਂ ਆਇਆ, ਪੰਜ ਤੱਤਾਂ ਦੇ ਵਿੱਚ। ਇਹ ਜ਼ਿੰਦਗੀ ਦਾ ਸਾਈਕਲ ਇਸੇ ਤਰ੍ਹਾਂ ਹੀ ਚੱਲਦਾ ਹੈ। ਇੱਥੋਂ ਤੱਕ ਕਿ ਸਮੂਹਕ ਤੌਰ ਤੇ ਵੀ ਜਿਹੜੀ ਖੁਰਾਕ ਅਸੀਂ ਖਾਂਦੇ ਹਾਂ ਧਰਤੀ ਤੇ ਬਣਦੀ ਆ, ਇਸ ਦਾ ਵੀ ਇੱਕ ਸਾਈਕਲ ਹੈ। ਸੂਰਜ ਤੋਂ ਐਨਰਜੀ ਬਣਦੀ ਹੈ, ਐਨਰਜੀ ਦਾ ਫੋਟੋਸਿੰਥੇਸਿਸ ਜਿਹੜਾ ਆ ਉਹ ਬਨਸਪਤੀ ਕਰਦੀ ਆ, ਬਨਸਪਤੀ ਨੂੰ ਉਹ ਜਾਨਵਰ ਖਾਂਦੇ ਆ ਜਿਹੜੇ ਸ਼ਾਕਾਹਾਰੀ ਨੇ, ਸ਼ਾਕਾਹਾਰੀਆਂ ਨੂੰ ਮਾਸਾਹਾਰੀ ਖਾਂਦੇ ਆ, ਮਾਸਾਹਾਰੀਆਂ ਨੂੰ ਜਦੋਂ ਉਹ ਮਰ ਜਾਂਦੇ ਆ ਉਹ ਡਿਕੰਪੋਜ਼ ਹੁੰਦੇ ਆ। ਸੋ ਇੱਕ ਸਾਈਕਲ ਹੈ, ਪ੍ਰੋਡਿਊਸਰਸ, ਕੰਜ਼ਿਊਮਰਸ, ਡਿਕੰਪੋਜ਼ਰਸ, ਇੱਕ ਸਾਈਕਲ ਐਨਰਜੀ ਦਾ ਚੱਲਦਾ ਹੈ। ਉਹ ਫਿਰ ਦੁਬਾਰਾ ਖਾਦ ਦੇ ਰੂਪ ਵਿੱਚ, ਫਿਰ ਬਨਸਪਤੀ, ਫਿਰ ਸਾਰਾ ਕੁਝ ਜਿਹੜਾ ਹੈ ਉਹ ਇਸੇ ਹੀ ਅਕਾਲ ਪੁਰਖ ਨੇ। ਜਦੋਂ ਕਹਿੰਦੇ ਆ ਨਾ ਕਿ ਹਰ ਇੱਕ ਵਾਸਤੇ ਸੋ ਕਰਤਾ ਚਿੰਤਾ ਕਰੇ ਜਿਹਨੇ ਉਪਾਇਆ ਜਗ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ। ਜਾਂ ਆਪਾਂ ਇਹ ਕਹਿੰਦੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀਏ ਜਲ ਮੈਂ ਜੰਤ ਉਪਾਇ ਕੇਤੇ ਨਾ ਵੀ ਰੋਸੀ ਦੇ। ਉਸ ਕਰਤੇ ਨੇ ਆਪਣੇ ਹੁਕਮ ਦੇ ਵਿੱਚ ਇੱਕ ਸਾਈਕਲ ਤਿਆਰ ਕੀਤਾ ਹੋਇਆ ਤੇ ਉਸ ਸਾਈਕਲ ਦੇ ਮੁਤਾਬਕ ਜਿਹੜਾ ਵਿਅਕਤੀ ਵੀ, ਜਿਹੜਾ ਪ੍ਰਾਣੀ ਵੀ, ਜਿਹੜਾ ਜੀਵ ਵੀ ਕਿਤੇ ਪੈਦਾ ਹੁੰਦਾ ਹੈ, ਉੱਥੇ ਹੀ ਪੈਦਾ ਹੁੰਦਾ ਹੈ ਜਿੱਥੇ ਉਸ ਦਾ, ਜਿਸ ਨੂੰ ਆਪੇ ਕਹਿੰਦੇ ਹੈਬਿਟੈਟ ਹੁੰਦਾ ਹੈ।
ਜਿੱਥੇ ਉਸ ਦੇ ਪੈਦਾ ਹੋਣ ਤੋਂ ਬਾਅਦ ਉਸ ਦੇ ਵਾਸਤੇ ਉੱਥੇ ਖੁਰਾਕ ਮੌਜੂਦ ਹੁੰਦੀ ਹੈ, ਜਿਸ ਤਰ੍ਹਾਂ ਦੀ ਉਸਨੇ ਖਾਣੀ ਹੈ, ਕਿਉਂਕਿ ਉਹ ਜਿਹੇ ਸਰਕਮਸਟੈਂਸਸ 'ਚ ਹੀ ਪੈਦਾ ਹੁੰਦਾ ਹੈ। ਇੱਥੇ ਵਿਗਿਆਨ ਵੀ, ਧਰਮ ਵੀ, ਸਭ ਇੱਕੋ ਲੈਵਲ ਤੇ ਸੋਚਦੇ। ਹੁਣ ਜਿਹੜੇ ਜਿਹੜੇ ਉਹ ਮੈਂ ਪਹਿਲਾਂ ਕਿਹਾ ਵੀ ਉਹਨਾਂ ਚੀਜ਼ਾਂ ਦੀ ਕਲਪਨਾ ਕੀਤੀ ਗਈ, ਉਹ ਹਕੀਕਤ ਦੇ ਵਿੱਚ ਉਹ ਮਰ ਕੇ ਕੋਈ ਭੂਤ ਪ੍ਰੇਤ ਸੂਕਰ ਮਿਰਗਾਂ ਚ ਦੂਜੀਆਂ ਚੀਜ਼ਾਂ ਨਹੀਂ ਹਨ। ਉਹ ਸੰਸਾਰ ਦੇ ਵਿੱਚ ਐਮਾਜ਼ਨ ਦੇ ਜੰਗਲਾਂ ਦੇ ਵਿੱਚ ਚਲੇ ਜਾਓ, ਉੱਥੇ ਤੇ ਪਹਿਲਾਂ ਕੋਈ ਜਾ ਨਹੀਂ ਸਕਦਾ। ਉੱਥੇ ਇਹੋ ਜਿਹੀਆਂ ਪ੍ਰਜਾਤੀਆਂ ਪਤਾ ਨਹੀਂ ਕਿਤਨੀਆਂ ਮਿਲਣਗੀਆਂ ਜਿਨ੍ਹਾਂ ਦੇ ਵਿੱਚ ਉਹ ਸਾਰਾ ਕੁਝ ਹੈਗਾ ਜਿਹੜਾ ਜਿਨ੍ਹਾਂ ਦਾ ਜ਼ਿਕਰ ਕਰਦੇ ਹਾਂ ਅਸੀਂ, ਲੰਬੇ ਲੰਬੇ ਨਾਖੂਨ ਤੇ ਇਦਾਂ, ਤੇ ਉਹਨਾਂ ਦੇ ਵੱਡੇ ਵੱਡੇ ਸਿੰਗ, ਵੱਡੇ ਵੱਡੇ ਉੱਚੇ ਉੱਚੇ ਦੰਦ, ਉਹ ਸਾਰਾ ਕੁਝ ਹੈਗਾ, ਕਿਉਂਕਿ ਪ੍ਰਕਿਰਤੀ ਨੇ ਐਵੋਲੂਸ਼ਨ ਦੇ ਵਿੱਚ, ਵਿਕਾਸ ਦੇ ਵਿੱਚ ਹਰ ਸ਼ੈ ਹਰ ਡਾਇਰੈਕਸ਼ਨ ਦੇ ਵਿੱਚ ਪੈਦਾ ਹੋਈ ਹੋਈ। ਤੂੰ ਅਚਰਜ ਤੇਰੀ ਕੁਦਰਤ ਬਿਸਮਾ। ਨਾ ਅਕਾਲ ਪੁਰਖ ਨੂੰ ਸਮਝਿਆ ਜਾ ਸਕਦਾ, ਨਾ ਉਸਦੀ ਪ੍ਰਕਿਰਤੀ ਨੂੰ ਸਮਝਿਆ ਜਾ ਸਕਦਾ। ਸਾਰਾ ਕੁਝ ਜਿਹੜਾ ਹੈ ਉਹ ਹੈਰਾਨ ਕੁਨ ਹੈ, ਸਮਝ ਤੋਂ ਪਰੇ ਹੈ। ਸੋ ਇਸੇ ਵਾਸਤੇ ਜਦੋਂ ਹੁਣ ਇਹੋ ਜਿਹੇ ਲੋਕ ਇਹੋ ਜਿਹੇ ਪਖੰਡ ਕਰਦੇ ਆ ਆਤਮਾ ਦਾ ਜ਼ਿਕਰ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਕੁਝ ਜਿਹੜੀ ਤਸ਼ਰੀਹ ਧਰਮਾਂ ਦੇ ਵਿੱਚ ਹੋਵੇ ਨਾ ਹੋਵੇ, ਪਰ ਜਿਹੜੀਆਂ ਧਰਮਾਂ ਦੀ ਵਿਆਖਿਆ ਕਰਨ ਵਾਲੇ ਹਰ ਇੱਕ ਧਰਮ, ਭਾਵੇਂ ਉਹ ਕ੍ਰਿਸਚੀਅਨਿਟੀ ਦੀ ਕੀਤੀ ਗਈ ਆ, ਭਾਵੇਂ ਇਸਲਾਮ ਦੀ ਕੀਤੀ ਗਈ ਆ, ਉੱਥੇ ਬਹੁਤ ਸਾਰੀਆਂ ਇਹੋ ਜਿਹੇ ਉਹਨਾਂ ਤਸ਼ਰੀਹ ਕਰਨ ਵਾਲਿਆਂ ਲੋਕਾਂ ਨੇ, ਜਿਸ ਨੂੰ ਜਦੋਂ ਸਟੱਡੀ ਕਰੋ ਤੇ ਵਾਸਤਵਿਕ ਸਕ੍ਰਿਪਚਰ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਮਿਲਦਾ, ਉੱਥੇ ਇਹਨਾਂ ਚੀਜ਼ਾਂ ਦੇ ਜ਼ਿਕਰ ਨਹੀਂ। ਹੁਣ ਸ਼ੈਤਾਨ ਹੈ, ਸ਼ੈਤਾਨ ਦੀ ਜਿਹੜੀ ਕਹਾਣੀ ਉਹ ਚੌਹਾਂ ਧਰਮਾਂ ਦੇ ਵਿੱਚ ਹੀ ਹੈ, ਉਹ ਇੱਕ ਹੈ। ਉਹ ਤਾਂ ਇਨਸਾਨ ਨੂੰ ਭਰਮਾਉਂਦਾ ਹੈ, ਉਹ ਭੂਤ ਬਣ ਕੇ ਨਹੀਂ ਆਉਂਦਾ। ਸਾਰਾ ਕੁਝ ਮਿਕਸ ਕਰ ਦਿੱਤਾ ਗਿਆ, ਕੁਝ ਭਾਰਤੀ ਦਰਸ਼ਨ ਦਾ, ਕੁਝ ਉਧਰ ਦਾ। ਰੀਅਲ ਦਰਸ਼ਨ ਆਪਣੇ ਆਪ ਵਿੱਚ ਸਾਰੇ ਪਾਕ ਨੇ, ਪਰ ਉਹਨਾਂ ਦੇ ਜਿਹੜਾ ਜਿਹੜਾ ਚੁੰਝ ਗਿਆਨ ਹੈ ਨਾ, ਜਿਸ ਨੂੰ ਨੀਮ ਹਕੀਮ ਖਤਰਾ, ਉਹਨਾਂ ਦੀਆਂ ਜਿਹੜੀਆਂ ਕਹਾਣੀਆਂ ਨੇ, ਬਹੁਤੀਆਂ ਕਹਾਣੀਆਂ ਇੱਥੇ ਮਿਲਦੀਆਂ ਨੇ, ਅਰਬੀਨ ਨਾਈਟਸ ਦੇ ਵਿੱਚ ਨੇ, ਉਹਨਾਂ ਦੇ ਵਿੱਚ ਇਹੋ ਜਿਹੇ ਕਾਲਪਨਿਕ ਪਾਤਰਾਂ ਦਾ ਜ਼ਿਕਰ ਹੁੰਦਾ ਹੈ। ਹੁਣ ਜੇ ਸਹੀ ਮਾਇਨਿਆਂ ਦੇ ਵਿੱਚ ਇਸਲਾਮ, ਕ੍ਰਿਸਚੀਅਨਿਟੀ, ਜੂਡਿਜ਼ਮ, ਉੱਥੇ ਜਿਸ ਸ਼ੈਤਾਨ ਦਾ ਜ਼ਿਕਰ ਕੀਤਾ ਹੈ, ਜਿਸ ਨੂੰ ਆਪਾਂ ਮਾਇਆ ਵੀ ਕਹਿੰਦੇ ਹਾਂ, ਉਹ ਇਨਸਾਨ ਨੂੰ ਭਰਮਾਉਂਦਾ ਹੈ। ਤੇ ਉਹਨਾਂ ਦੀ ਉਹਨਾਂ ਦੇ ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ ਕਿ ਉਹ ਤਾਂ ਸਾਰੇ ਦੇਵਤਿਆਂ ਦਾ ਜਿਹੜਾ ਅਬਲੀਸ ਜਿਸ ਨੂੰ ਕਹਿੰਦੇ ਆ, ਸ਼ੈਤਾਨ ਜਿਸ ਦਾ ਨਾਂ ਹੈ, ਉਹ ਸਾਰੇ ਦੇਵਤਿਆਂ ਦਾ ਪ੍ਰਮੁੱਖ ਸੀ। ਸਿਰਫ ਜਦੋਂ ਇਨਸਾਨ ਨੂੰ ਰੱਬ ਨੇ ਪੈਦਾ ਕੀਤਾ, ਉਸ ਨੇ ਇਨਕਾਰ ਕਰ ਦਿੱਤਾ ਕਿ ਮੈਂ ਆਤਸ਼ੀ ਹਾਂ ਤੇ ਮੈਂ ਖਾਕੀ ਨੂੰ, ਭਾਵ ਮਿੱਟੀ ਦੇ, ਮੈਂ ਅੱਗ ਦਾ ਬਣਿਆ ਹੋਇਆ, ਮਿੱਟੀ ਦੀ ਬਣੀ ਕਿਸੇ ਵਸਤ ਨੂੰ ਮੈਂ ਕਿਉਂ ਪ੍ਰਣਾਮ?
ਤਾਂ ਬਾਗੀ ਹੋ ਗਿਆ। ਫਿਰ ਉਸਨੇ ਰੱਬ ਨਾਲ ਵਾਅਦਾ ਕੀਤਾ ਕਿ ਮੈਂ ਤੇਰੇ ਇਸ ਖਾਕੀ ਜਿਹੜਾ ਤੂੰ ਪੈਦਾ ਕੀਤਾ ਇਨਸਾਨ ਨੂੰ, ਉਸ ਨੂੰ ਭਰਮਾਂਦਾ ਰਹਾਂਗਾ। ਇਹ ਉਹਨਾਂ ਦਾ ਕਨਸੈਪਟ ਹੈ। ਜੇ ਭਰਮਾਂਦਾ ਰਹਾਂਗਾ ਤੇ ਉਹ ਸ਼ੈਤਾਨ ਦੇ ਰੂਪ ਦੇ ਵਿੱਚ, ਭੂਤ ਦੇ ਰੂਪ ਵਿੱਚ ਕਿਸੇ 'ਚ ਪ੍ਰਵੇਸ਼ ਕਿਉਂ ਚਲਾ ਗਿਆ? ਕਿਉਂਕਿ ਭੂਤ ਪ੍ਰੇਤ, ਆਲਮੇ ਜਿਨਾਤ ਜਿਹੜਾ ਉਹ ਇਸਲਾਮ ਦਾ ਕਨਸੈਪਟ ਹੈ, ਪਰ ਉਹ ਕਿਸੇ ਇਨਸਾਨ ਦੀ ਰੂਹ ਤੋਂ ਨਹੀਂ ਬਣਦਾ। ਉਹਨਾਂ ਦੇ ਮੁਤਾਬਕ ਮੈਂ ਗੱਲ ਕਰ ਰਿਹਾ। ਉਹਨਾਂ ਦੀ ਇੱਕ ਵੱਖਰੀ ਦੁਨੀਆ ਹੈ, ਜਿੱਥੇ ਆਪਾਂ ਜਦੋਂ ਗੁਰਬਾਣੀ 'ਚ ਪੜ੍ਹਦੇ ਹਾਂ, ਸਹਸ ਅਠਾਰਾਂ ਕਹਿਨ ਕਤੇਬਾ ਅਸਲੂ ਇੱਕ ਧਾਤ, ਅਠਾਰਾਂ ਹਜ਼ਾਰ ਆਲਮਾਂ ਦੀ ਜਦੋਂ ਗੱਲ ਕਰਦੇ ਆ, ਉਹਨਾਂ ਦੇ ਹਿਸਾਬ ਦੇ ਨਾਲ ਅਠਾਰਾਂ ਹਜ਼ਾਰ ਆਲਮਾਂ ਦੇ ਵਿੱਚ ਉਹ ਭਿੰਨ ਭਿੰਨ ਆਲਮਾਂ ਦੀ ਗੱਲ ਕਰ ਰਹੇ ਨੇ, ਆਲਮੇ ਨਬਾਤਾਤ, ਆਲਮੇ ਹੈਵਾਨਾਤ, ਆਲਮੇ ਜਿੰਨਾਤ। ਉਹਨਾਂ ਦੇ ਹਿਸਾਬ ਨਾਲ ਜਿੰਨਾਂ ਦੀ ਇੱਕ ਵੱਖਰੀ ਕੌਮ ਹੈ। ਉਹ ਭੂਤ ਨਹੀਂ ਹੁੰਦੇ ਕਿ ਜਿਹੜੀ ਮਰੀ ਹੋਈ ਕੋਈ, ਕਿਉਂਕਿ ਭਾਰਤੀ ਪਰੰਪਰਾ 'ਚ ਕਿ ਜਿਸ ਦੀ ਮੁਕਤੀ ਨਹੀਂ ਹੋਈ ਜੀ, ਉਹ ਭੂਤ ਬਣ ਗਿਆ। ਗੁਰਮਤਿ ਤੇ ਇਹੋ ਜਿਹੀ ਕਿਸੇ ਮੁਕਤੀ ਨੂੰ ਵੀ ਨਹੀਂ ਮੰਨਦੀ। ਗੁਰਮਤਿ, ਗੁਰੂ ਸਾਹਿਬਾਨ ਕਹਿੰਦੇ ਜੀਵਨ ਮੁਕਤ। ਗੁਰਮਤਿ ਦੇ ਵਿੱਚ ਕਿਤੇ ਵੀ ਮਰਨ ਤੋਂ ਬਾਅਦ ਮੁਕਤੀ ਦਾ ਜ਼ਿਕਰ ਨਹੀਂ ਹੈ, ਜੇ ਕੋਈ ਭੂਤ ਬਣੇਗਾ। ਹਾਂ, ਕੋਈ ਹੋਰ ਵੱਖਰੀ ਸ਼ੈ ਹੁੰਦੀ ਹੋਵੇ, ਪਰ ਉਹ ਉਸ ਤਰ੍ਹਾਂ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਅਸੀਂ ਕਲਪਨਾ ਕਰਦੇ ਹਾਂ ਕਿ ਕੋਈ ਰੂਹ ਕਿਸੇ ਦੇ ਵਿੱਚ, ਕਿਸੇ ਜਿਉਂਦੇ ਇਨਸਾਨ ਦੇ ਵਿੱਚ, ਉਸ ਦੇ ਅੰਦਰ ਕੈਮੀਕਲ ਇੰਬੈਲੈਂਸ ਹੋ ਜਾਂਦਾ ਹੈ ਦਿਮਾਗ ਦੇ ਵਿੱਚ, ਜਿਸ ਨੂੰ ਆਮ ਤੌਰ ਤੇ ਹੈਲੂਸੀਨੇਸ਼ੀਆ ਕਹਿੰਦੇ ਆ, ਜਿਸ ਨੂੰ ਸਿਜ਼ੋਫਰੀਨੀਆ ਕਹਿੰਦੇ ਆ, ਜਿਸ ਨੂੰ ਮੈਂ ਪਿਛਲੀ ਵਾਰ ਵੀ ਜ਼ਿਕਰ ਕੀਤਾ ਸੀ, ਬਾਈਪੋਲਰਿਜ਼ਮ ਵੀ ਹੋ ਜਾਂਦਾ, ਦੋ ਧਾਰੀ ਦਿਮਾਗ ਹੋ ਜਾਂਦਾ ਹੈ, ਦੋ ਪਰਸਨੈਲਿਟੀਆਂ ਬਣ ਜਾਂਦੀਆਂ ਨੇ, ਇੱਕ ਪਰਸਨੈਲਿਟੀ ਤੋਂ ਦੂਜੇ ਦਾ ਪਤਾ ਨਹੀਂ ਹੁੰਦਾ। ਇਸ ਤਰ੍ਹਾਂ ਦੀਆਂ ਦਿਮਾਗ ਦੀਆਂ ਬਿਮਾਰੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਇਲਾਜ ਹੁੰਦਾ ਹੈ। ਔਰ ਉਹ ਪੁਰਾਤਨ ਜ਼ਮਾਨੇ 'ਚ ਜਦੋਂ ਇਹ ਚੀਜ਼ਾਂ ਕਹਿੰਦੇ ਸੀ, ਆਮ ਤੌਰ ਤੇ ਜਿਹੜਾ ਜੰਮਾਂ ਦਾ ਵੀ ਕਨਸੈਪਟ ਹੈ, ਆਪਾਂ ਜਿਸ ਕਿਉਂਕਿ ਗੁਰਬਾਣੀ ਨੇ ਜੰਮ ਜਿਹੜਾ ਕਿਹਾ ਹੈ, ਜਿਸ ਤਰ੍ਹਾਂ ਹੁਣ ਇੱਕ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੇ। ਇੱਥੇ ਜੰਮ ਕਿਸ ਨੂੰ ਕਿਹਾ? ਇੱਥੇ ਜੰਮ ਕਿਹਾ ਉਹ ਵਿਅਕਤੀ ਜਿਹੜੇ ਲੁੱਟਦੇ ਨੇ। ਜੰਮ ਜਦੋਂ ਕੋਈ ਕਿਸੇ ਮਾੜੇ ਕੰਮਾਂ ਕਰਕੇ ਕਿਸੇ ਫਸ ਜਾਂਦਾ ਹੈ, ਉਸ ਫਸਣ ਦੀ ਅਵਸਥਾ ਨੂੰ ਵੀ ਜੰਮ ਕਿਹਾ ਗਿਆ। ਇੱਥੇ ਮਸੂਲੀਆ ਜੰਮ ਸ਼ਬਦ ਜਿਹੜਾ ਹੈ ਵਰਤਿਆ ਗਿਆ ਹੈ, ਜਿਹੜੇ ਪਖੰਡ ਕਰਕੇ ਲੋਕਾਂ ਨੂੰ ਲੁੱਟਦੇ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੇ। ਇੱਥੇ ਕਿਸੇ ਮਰਨ ਤੋਂ ਬਾਅਦ ਜੰਮ ਦੀ ਗੱਲ ਨਹੀਂ ਹੈ।
ਸੋ ਇਸੇ ਤਰ੍ਹਾਂ ਪਰ ਪੁਰਾਤਨ ਲੋਕ ਕੀ ਕਰਦੇ ਸੀ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਨ ਲੱਗਦਾ ਹੁੰਦਾ ਸੀ, ਕਾਫੀ ਬਜ਼ੁਰਗ, ਉਹ ਹੈਲੂਸੀਨੇਟਡ ਹੋ ਜਾਂਦਾ ਸੀ, ਉਹ ਪੁਰਾਣੀਆਂ ਯਾਦਾਂ 'ਚ ਖੋਇਆ ਹੁੰਦਾ ਸੀ। ਉਹ ਕਹਿੰਦਾ ਸੀ ਉਹ ਫਲਾਣਾ ਭਾਪਾ ਆ ਗਿਆ, ਉਹ ਫਲਾਣਾ ਭਾਈ ਆ ਗਿਆ, ਉਹ ਭਾਈਆ ਆ ਗਿਆ, ਉਹਨੂੰ ਬਿਠਾਓ, ਉਹ ਪਿਤਾ ਮੇਰੇ ਆ ਗਏ ਨੇ। ਕਿਉਂਕਿ ਉਹਨੂੰ ਉਹ ਸਾਰਾ ਕੁਝ ਜੋ ਉਸਦੀ ਬਚਪਨ ਦੀ ਕਲਪਨਾ 'ਚ ਹੁੰਦਾ ਸੀ, ਉਹ ਉਹਦੀ ਜ਼ਹਿਨੀਅਤ 'ਚ ਆ ਜਾਂਦਾ ਸੀ। ਤੇ ਹੈਲੂਸੀਨੇਸ਼ੀਆ ਇਹੋ ਜਿਹੀ ਜਾਂ ਸਿਜ਼ੋਫਰੀਨੀਆ ਇਹੋ ਜਿਹੀ ਅਵਸਥਾ ਹੁੰਦੀ ਏ ਕਿ ਬੰਦਾ ਕਲਪਨਾ ਜਿਹੜੀ ਕਰਦਾ ਹੈ ਉਹ ਸਾਹਮਣੇ ਉਹਦੇ ਆਉਂਦੀ। ਤੇ ਅਸੀਂ ਕਹਿੰਦੇ ਸੀ ਉਹ ਜੀ ਉਹਨੂੰ ਜੰਮ ਆ ਗਏ, ਕਿਉਂਕਿ ਜੀ ਫਿਰ ਇੱਕ ਧਾਰਨਾ ਬਣੀ ਸੀ ਆਪਣੇ ਹੀ ਲੈਣਾ, ਉਹ ਸਾਰਾ ਕੁਝ ਲੈਣ ਨਹੀਂ ਸੀ ਕੋਈ ਆਂਦਾ, ਉਹ ਉਹੋ ਜਿਹੀ ਅਵਸਥਾ ਬਣ ਜਾਂਦੀ ਸੀ। ਸੋ ਇਸੇ ਤਰ੍ਹਾਂ ਇੱਥੇ ਵੀ ਇਹਨਾਂ ਚੀਜ਼ਾਂ ਦਾ ਹੀ ਅੰਧ ਵਿਸ਼ਵਾਸ, ਜਹਾਲਤ, ਗੁਰੂ ਨਾਨਕ ਪਾਤਸ਼ਾਹ ਨੇ ਇਸੇ ਕਰਕੇ ਕਿਹਾ ਸੀ ਨਾ, ਪੰਡਤ ਨੂੰ ਕਹਿਣ ਲੱਗੇ ਕੁਬੁੱਧ ਦੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਚਾਰੇ ਬੈਠੀ ਕਿਆ ਥੀਏ ਜਾਂ ਚਾ ਕਾਰੀ ਕੱਢੇ ਕਿਆ ਥੀਏ ਜਾਂ ਚਾਰੇ ਬੈਠੀਆਂ ਨਾ। ਜਿਹੜੀ ਕੁਬੁੱਧ ਹੈ ਯਾਨੀ ਜਹਾਲਤ ਹੈ, ਇਸ ਨੂੰ ਵੀ ਉਹਨਾਂ ਨੇ ਇੱਕ ਇੱਕ ਔਗੁਣ ਦੇ ਨਾਲ ਜੋੜ ਦਿੱਤਾ। ਕੁਦਇਆ, ਜਿਸ ਦੇ ਅੰਦਰ ਦਇਆ ਨਹੀਂ ਹੈ, ਉਸ ਨੂੰ ਵੀ ਉਹਨਾਂ ਨੇ, ਯਾਨੀ ਇਸ ਤਰ੍ਹਾਂ ਇਹ ਸਾਰਾ ਕੁਝ ਜਿਹੜੀਆਂ ਜਿਹੜੇ ਸਾਡੇ ਵਿਕਾਰ ਨੇ ਉਹਨਾਂ ਨੂੰ ਉਹ, ਪਰ ਉਹਨਾਂ ਦੀ ਅਸਲੀਅਤ ਜਿਹੜੀ ਹੈ, ਕਿਉਂਕਿ ਜਹਾਲਤ ਜਿਹੜੀ ਹੈ, ਅਗਿਆਨਤਾ ਜਿਹੜੀ ਹੈ, ਇਹੀ ਸਾਰੀਆਂ ਇਹਨਾਂ ਚੀਜ਼ਾਂ ਦਾ ਕਾਰਨ ਬਣਦਾ। ਭਾਈ ਸਾਹਿਬ, ਗਿਆਨ ਵੰਡਣਾ ਜਿਹੜਾ ਹੈ ਉਹ ਜ਼ਰੂਰੀ ਹੈ, ਔਰ ਜਿੱਥੇ ਗਿਆਨ ਆ ਜਾਂਦਾ, ਇਸੇ ਕਰਕੇ ਬਾਣੀ ਨੇ ਬਾਰ-ਬਾਰ ਸਾਨੂੰ ਕਿਹਾ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ, ਉਪਜੈ ਸੂਰ ਨ ਜਾਪੈ ਚੰਦ ਜਹਾਂ ਗਿਆਨ ਪ੍ਰਕਾਸ਼ ਅਗਿਆਨ ਮਿਟਾ। ਜਿੱਥੇ ਗਿਆਨ ਦਾ ਪ੍ਰਕਾਸ਼ ਹੋਏਗਾ ਉੱਥੇ ਅਗਿਆਨਤਾ ਮਿਟ ਜਾਏਗੀ। ਹੁਣ ਸਾਡੀਆਂ ਧਾਰਮਿਕ ਸੰਸਥਾਵਾਂ ਕਰਦੀਆਂ ਕੀ ਨੇ? ਉਹ ਗਿਆਨ ਥੋੜੀ ਵੰਡਦੀਆਂ ਨੇ, ਉਹ ਵੀ ਅਗਿਆਨਤਾ ਹੀ ਵੰਡਦੀਆਂ ਨੇ ਆਪਣੇ ਉਹਨਾਂ ਵਿਹਲੜ ਪ੍ਰਚਾਰਕਾਂ ਨੂੰ ਪੈਸੇ ਦੇ ਦੇ ਕੇ। ਅੱਜ ਤੋਂ ਤੀਹ ਸਾਲ ਚਾਲੀ ਸਾਲ ਪਹਿਲੇ ਅਸੀਂ ਵੀ ਸੁਣਿਆ ਸੀ, ਜੰਮੂ ਕਸ਼ਮੀਰ ਵਾਸਤੇ ਵੀ ਸ਼੍ਰੋਮਣੀ ਕਮੇਟੀ ਨੇ ਇੱਕ ਪ੍ਰਚਾਰਕ ਰੱਖਿਆ ਸੀ, ਅਸੀਂ ਕਦੀ ਦੇਖਿਆ ਹੀ ਨਹੀਂ ਉੱਥੇ ਉਹ ਆਇਆ, ਕਿਉਂਕਿ ਉਹਨਾਂ ਨੂੰ ਘਰ ਬੈਠਿਆਂ ਵਿਹਲਿਆਂ ਨੂੰ ਪੈਸੇ ਮਿਲਦੇ ਉਸੇ ਨਾਂ ਤੇ। ਤੇ ਇਸ ਨੂੰ ਗਿਆਨ ਫੈਲਾਣਾ ਨਹੀਂ, ਇਸ ਨੂੰ ਅਗਿਆਨਤਾ ਫੈਲਾਉਣ ਵਾਲੀ ਗੱਲ ਕਹਿੰਦੇ, ਕਿਉਂਕਿ ਉਹਨਾਂ ਲੋਕਾਂ ਨੇ ਪੈਸੇ ਕਮਾਉਣ ਦੇ ਉਹ ਸੋਰਸ ਬਣਾ ਲਏ ਸੀ। ਸੋ ਇਸੇ ਕਰਕੇ ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਅਗਰ ਧਰਮ ਪਰਿਵਰਤਨ ਵੀ ਹੋ ਰਿਹਾ ਹੈ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਸਕਦੇ, ਹਰ ਇੱਕ ਦੀ ਆਜ਼ਾਦੀ ਹੈ ਜਿਸ ਨੂੰ ਜਿਹੜਾ ਚੰਗਾ ਲੱਗੇ, ਪਰ ਗੱਲ ਇਹ ਆ ਕਿ ਜਦੋਂ ਤੁਹਾਨੂੰ ਸਿਰਫ ਭਰਮਾ ਕੇ ਚਮਤਕਾਰਾਂ ਦੇ ਬੇਸ ਤੇ ਇਸ ਇੱਕੀਵੀਂ ਸਦੀ ਦੇ ਵਿੱਚ ਵੀ ਧਰਮ ਪਰਿਵਰਤਨ ਕਰਾਇਆ ਜਾਏ ਤਾਂ ਉਹ ਜਹਾਲਤ ਤੋਂ ਬਾਅਦ ਕੁਝ ਵੀ ਨਹੀਂ।
ਔਰ ਇਹ ਨਹੀਂ ਆ ਕਿ ਬਹੁਤ ਸਾਰੇ ਜਿਹੜੇ ਐਸਟੈਬਲਿਸ਼ਡ ਪ੍ਰੀਸਟ ਨੇ, ਪਾਸਟਰਸ ਨੇ, ਉਹਨਾਂ ਨੇ ਇਸ ਚੀਜ਼ ਦਾ ਖੰਡਨ ਕੀਤਾ ਹੋਇਆ ਹੈ ਕਿ ਭਾਈ ਇਹ ਲੋਕ ਜਿਹੜੇ ਆ, ਇਹਨਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਉਹਨਾਂ ਦਾ ਤੋੜੀ ਫੁਲਕਾ ਵੱਖਰਾ ਚੱਲਦਾ ਹੈ। ਮੇਜਰ ਸੰਸਥਾਵਾਂ ਨੇ ਉਹਨਾਂ ਨੂੰ ਡਿਨਾਈ ਕੀਤਾ ਹੋਇਆ। ਪਰ ਸਾਡੀ ਸਾਡੀ ਜਿਹੜੀ ਅਕਲ ਆ, ਦਰਬਾਰ ਸਾਹਿਬ ਤੋਂ ਸੌ ਕਿਲੋਮੀਟਰ ਵੀ ਦੂਰ ਨਹੀਂ ਹੋਣਾ ਇਹ ਇਹ ਜਿਸ ਪਿੰਡ 'ਚ ਇਹ ਚੀਜ਼ ਹੋਈ ਹੈ, ਪਰ ਕਿਉਂ ਐਸਾ ਉੱਥੇ ਹੋ ਰਿਹਾ, ਉਸ ਏਰੀਏ 'ਚ ਹੋ ਰਿਹਾ? ਕਿਉਂਕਿ ਕਿਤੇ ਨਾ ਕਿਤੇ ਤੁਹਾਡੀ ਨਾਅਹਿਲੀਅਤ ਹੈ, ਤੁਹਾਡੀ ਨਾਕਾਮੀ, ਤੁਸੀਂ ਲੋਕਾਂ ਨੂੰ ਗਿਆਨ ਨਾਲ ਜੋੜ ਨਹੀਂ ਸਕੇ। ਤੇ ਜਦੋਂ ਨਹੀਂ ਜੋੜ ਸਕੇ, ਆਰਥਿਕ ਪੱਖੋਂ ਵੀ ਉਹਨਾਂ ਦੀ ਤੁਸੀਂ ਮਦਦ ਨਹੀਂ ਕਰ ਸਕੇ, ਉਹਨਾਂ ਨੇ ਆਰਥਿਕਤਾ ਦੇ ਵਾਸਤੇ ਕੋਈ ਹੋਰ ਸੋਰਸ ਲੱਭਿਆ, ਉਸ ਸੋਰਸ ਨੇ ਉਹਨਾਂ ਨੂੰ ਐਕਸਪਲੋਇਟ ਵੀ ਕੀਤਾ ਚਮਤਕਾਰਾਂ ਦੇ ਨਾਂ ਤੇ। ਚਮਤਕਾਰ ਤੇ ਹੁੰਦੇ ਹੀ ਨਹੀਂ, ਗੁਰਬਾਣੀ ਨੇ ਤਾਂ ਕਰਾਮਾਤ ਨੂੰ ਕਹਿਰ ਦਾ ਨਾਂ ਦਿੱਤਾ। ਤੁਸੀਂ ਕਿਉਂ ਨਹੀਂ ਐਕਸਪਲੇਨ ਕਰ ਸਕਦੇ? ਸੋ ਜਿਹੜੀਆਂ ਜਿਹੜੀਆਂ ਇਹੋ ਜਿਹੀਆਂ ਅਵਸਥਾਵਾਂ ਹੁੰਦੀਆਂ ਨੇ, ਜਿਹੜੇ ਇਹੋ ਜਿਹੇ ਸਿਚੁਏਸ਼ਨ ਹੁੰਦੀ ਏ, ਬਾਕੀ ਆਪਾਂ ਕਈ ਵਾਰੀ ਕਈ ਵਾਰੀ ਤਾਂ ਧਾਰਮਿਕ ਲੋਕ ਵੀ ਜਿਹੜੇ ਜ਼ਿਆਦਾ ਹੀ ਆਸਥਾ ਵਿੱਚ ਆਪਣੇ ਆਪ ਨੂੰ ਬੜੇ ਪਰਪੱਕ ਸਮਝਦੇ ਹੋਏ, ਇਹਨਾਂ ਗੱਲਾਂ ਤੇ ਟਰੋਲ ਵੀ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਭਾਈ ਤੁਸੀਂ ਤਾਂ ਗਲਤ ਕਹਿੰਦੇ ਹੋ, ਬਾਣੀ ਇਦਾਂ ਕਹਿੰਦੀ ਹੈ। ਪਰ ਬਾਣੀ ਨੂੰ ਸਮਝਣ ਦੀ ਲੋੜ ਆ, ਬਾਣੀ ਤੇ ਤਾਂ ਕਹਿੰਦੀ ਹੀ ਨਹੀਂ। ਬਾਣੀ ਸਾਡੇ ਵਾਸਤੇ ਇੱਕ ਜੀਵਨ ਜਾਚ ਹੈ, ਜਿਹੜੀ ਸਾਨੂੰ ਇਹਨਾਂ ਸਾਰੀਆਂ ਅਵਸਥਾ ਤੋਂ ਅਲੱਗ ਹੋ ਕੇ, ਇਹਨਾਂ ਤੋਂ ਸੁਚੇਤ ਹੋ ਕੇ ਗਿਆਨ ਦੇ ਨਾਲ ਜੀਵਨ ਨੂੰ ਜੀਵਨ ਨੂੰ ਪਾਰ ਲੰਘਣਾ ਜਿਹੜਾ ਮਤਲਬ ਹੈ, ਜੀਵਨ ਸਫਲ ਹੋਣਾ ਜਿਹੜਾ ਮਤਲਬ ਹੈ, ਉਹ ਇਹੀ ਕਾਰਨ ਆ ਕਿ ਗੁਰੂ ਦੀ ਗਾਈਡੈਂਸ ਅਨੁਸਾਰ ਇਸ ਭਵ ਸਾਗਰ ਤੋਂ ਪਾਰ ਦਾ ਮਤਲਬ ਹੈ ਸਫਲ ਜੀਵਨ ਗੁਜ਼ਾਰੋ, ਤਾਂ ਕਿ ਜਿੱਥੇ ਤੁਹਾਨੂੰ ਉਲਝਣ ਆਏ ਉੱਥੇ ਗਿਆਨ, ਗੁਰੂ ਗਿਆਨ, ਗੁਰੂ ਤੋਂ ਗਿਆਨ ਲੈ ਕੇ ਗੁਰੂ ਦੇ ਗਿਆਨ ਦੀ ਰੋਸ਼ਨੀ ਦੇ ਵਿੱਚ ਉਹਨਾਂ ਸਮੱਸਿਆਵਾਂ ਦਾ ਹੱਲ ਕਰੋ। ਜਦੋਂ ਪੁਰਾਤਨ ਗੁਰੂ ਸਾਹਿਬਾਨ ਦੇ ਸਮੇਂ ਵੀ ਜਿੱਥੇ ਇੱਕ ਪਾਸੇ ਸ਼ਬਦ ਦਾ ਗਿਆਨ ਦਾ ਲੰਗਰ ਵਰਤਿਆ ਜਾਂਦਾ ਸੀ, ਦੂਜੇ ਪਾਸੇ ਗੁਰੂ ਸਾਹਿਬਾਨ ਨੇ ਸ਼ਫਾਖਾਨੇ ਖੋਲੇ ਹੋਏ ਸੀ ਲੋਕਾਂ ਦੇ ਇਲਾਜ ਕਰਨ ਵਾਸਤੇ। ਗੁਰੂ ਹਰਰਾਏ ਸਾਹਿਬ ਦੇ ਕੋਲ ਉਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਦਵਾਖਾਨਾ ਸੀ, ਜਿੱਥੋਂ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕਾ ਸ਼ਿਕੋ ਵਾਸਤੇ ਵੀ ਜਿਹੜੀ ਸੀ ਦਵਾਈ ਭੇਜੀ ਗਈ ਸੀ, ਇਲਾਜ ਕੀਤਾ ਗਿਆ ਸੀ, ਤੇ ਉਹ ਸ਼ੁਕਰਾਨੇ ਵਾਸਤੇ ਗੁਰੂ ਦਰਬਾਰ 'ਚ ਵੀ ਆਇਆ ਸੀ।
ਸੋ ਇਹ ਜਿਹੜੀ ਜਿਹੜਾ ਅਸੀਂ ਹੁਣ ਅੱਜ ਕੱਲ੍ਹ ਅਸੀਂ ਕੀ ਦੇਖਦੇ ਹਾਂ, ਸਾਨੂੰ ਵੀ ਸਾਡੇ ਵਿੱਚ ਵੀ ਦੁੱਖ ਭੰਜਨੀ ਸ਼ਬਦ ਗੁਟਕੇ ਤਿਆਰ ਕਰ ਛੱਡਿਆ, ਆਹ ਸਮੱਸਿਆ, ਆਹ ਮੰਗ ਤੇ ਸ਼ਬਦ ਪੜੋ, ਆਹ ਮੰਗ ਤੇ। ਗੁਰਬਾਣੀ ਕੋਈ ਮੰਤਰ ਜਾਪ ਨਹੀਂ ਆ, ਗੁਰਬਾਣੀ ਇੱਕ ਜੀਵਨ ਜਾਚ ਤੇ ਜੀਵਨ ਜਾਚ ਜਿਹੜੀ ਆ ਹਰ ਸਮੱਸਿਆ ਦੇ ਵਿੱਚ ਗੁਰਬਾਣੀ ਤੋਂ ਜਦੋਂ ਅਸੀਂ ਹੁਕਮ ਲਵਾਂਗੇ, ਗੁਰਬਾਣੀ ਤੋਂ ਗਿਆਨ ਲਵਾਂਗੇ, ਗੁਰਬਾਣੀ ਸਾਨੂੰ ਸਮੱਸਿਆ ਚੋਂ ਬਾਹਰ ਨਿਕਲਣ ਦਾ ਰਸਤਾ ਦਿੰਦੀ ਹੈ। ਦੁਨੀਆ ਦੇ ਹਰ ਸਵਾਲ ਦਾ ਜਵਾਬ ਜਿਹੜਾ ਹੈ ਉਹ ਉੱਥੇ ਹੈ, ਇਸੇ ਕਰਕੇ ਉਹ ਸੰਪੂਰਨ ਗੁਰੂ ਹੈ। ਸੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ, ਮੈਂ ਇਹ ਵੀ ਅਰਜ਼ ਕਰਾਂਗਾ ਆਪਣੇ ਸਿੱਖ ਵੀਰਾਂ ਨੂੰ ਵੀ ਜਿਹੜੇ ਸਿੱਖੀ 'ਚ ਹੈਗੇ ਆ, ਉਹ ਵੀ ਇਹਨਾਂ ਭਰਮ ਭੁਲੇਖਿਆਂ 'ਚ ਨਾ ਪੈਣ, ਕਿਉਂਕਿ ਸਾਡੇ ਵਿੱਚ ਵੀ ਇਹ ਤਾਂ ਇੱਕ ਪਾਸਟਰ ਦਾ ਕਿੱਸਾ ਹੈ, ਸਾਡੇ ਡੇਰਿਆਂ ਦੇ ਵਿੱਚ ਵੀ ਇਹੀ ਕੁਝ ਹੁੰਦਾ ਹੈ। ਉੱਥੇ ਵੀ ਕਦੇ ਤਾਂ ਕਿਸੇ ਨੂੰ ਜੁੱਤੀ ਸੰਘਾ ਕੇ ਠੀਕ ਕੀਤਾ ਜਾਂਦਾ ਹੈ। ਜਿਹੜੇ ਜੁੱਤੀਆਂ ਸੰਘਾ ਕੇ ਠੀਕ ਕਰਦੇ ਆ, ਆਪਣਾ ਇਲਾਜ ਉਹ ਵੱਡੇ ਵੱਡੇ ਹਸਪਤਾਲਾਂ 'ਚ ਕਰਦੇ। ਲੋਕਾਂ ਨੂੰ ਕਹਿੰਦੇ ਜੀ ਦਵਾਈ ਨਾ ਖਾਓ, ਨਾਮ ਜਪੋ। ਨਾਮ ਜਿਹੜਾ ਹੈ ਉਹ ਜਪਣ ਦੇ ਨਾਲ ਮਾਨਸਿਕ ਅਵਸਥਾ ਜਿਹੜੀ ਉਹ ਠੀਕ ਹੋ ਸਕਦੀ ਹੈ, ਪਰ ਸਰੀਰਕ ਰੋਗ ਜਿਹੜੇ ਨੇ ਉਹਨਾਂ ਨੂੰ ਦਵਾਈ ਦੇ ਨਾਲ, ਹਾਂ ਜਦੋਂ ਚੜ੍ਹਦੀ ਕਲਾ 'ਚ ਮਨੁੱਖ ਹੋਏਗਾ ਉਹਨੂੰ ਬਿਮਾਰੀ ਲੱਗਣ ਦੀ ਸੰਭਾਵਨਾ ਵੀ ਘੱਟ ਹੋਏਗੀ, ਪਰ ਜੇ ਲੱਗ ਗਈ ਆ ਤਾਂ ਫਿਰ ਉਹਨੂੰ ਪ੍ਰੋਪਰ ਇਲਾਜ ਵੀ ਕਰਨ ਦੀ ਲੋੜ ਹੈ, ਕਿਉਂਕਿ ਬਿਮਾਰੀਆਂ ਕਈ ਤਰੀਕੇ ਨਾਲ ਲੱਗ ਸਕਦੀਆਂ ਨੇ। ਛੂਆ ਛਾਤ ਦੀ ਬਿਮਾਰੀ ਲੱਗ ਸਕਦੀ ਹੈ, ਉਸ ਦਾ ਇਲਾਜ ਕਰਨਾ, ਬੈਕਟੀਰੀਆ ਤੇ ਨਹੀਂ ਮਰੇਗਾ ਨਾ ਇਕੱਲਾ ਅਸੀਂ ਬਾਣੀ ਦੇ ਸ਼ਬਦ ਪੜ੍ਹਦੇ ਰਹਾਂਗੇ ਬੈਕਟੀਰੀਆ ਮਰ ਜਾਏਗਾ। ਸੋ ਇਸ ਤਰ੍ਹਾਂ ਦਾ ਜਿਹੜਾ ਅੰਧ ਵਿਸ਼ਵਾਸ ਹੈ, ਜਿਸ ਤਰ੍ਹਾਂ ਦੀ ਜਿਹੜੀ, ਇਸੇ ਕਰਕੇ ਮੈਂ ਇਹ ਕਹਿੰਦਾ ਕਿ ਜਿਤਨਾ ਵੀ ਅੰਧ ਵਿਸ਼ਵਾਸ ਫੈਲਿਆ ਹੈ ਉਹ ਅਖੌਤੀ ਧਰਮਾਂ ਦੇ ਬਾਣੇ ਦੇ ਵਿੱਚ, ਅਗਿਆਨਤਾ ਦੇ ਵਿੱਚ, ਧਰਮਾਂ ਦੇ ਵਿੱਚ ਜਿਹੜੇ ਚੁੰਝ ਗਿਆਨੀ, ਜਿਹੜੇ ਨੀਮ ਹਕੀਮ ਪ੍ਰਵੇਸ਼ ਕਰ ਜਾਂਦੇ ਆ, ਉਹ ਰੋਂਗ ਇੰਟਰਪ੍ਰੀਟੇਸ਼ਨ ਕਰਦੇ ਆ ਧਾਰਮਿਕ ਫਲਸਫੇ ਦੀ, ਉਹਨਾਂ ਦੇ ਨਾਲ ਜ਼ਿਆਦਾ ਅੰਧ ਵਿਸ਼ਵਾਸ ਫੈਲਦਾ ਹੈ। ਅੱਜ ਕੱਲ੍ਹ ਵੀ ਜਿਹੜੇ ਆਮ ਲੋਕ ਨੇ ਉਹ ਗਿਆਨ ਤੇ ਪ੍ਰਾਪਤ ਨਹੀਂ ਕਰਨਾ ਚਾਹੁੰਦੇ, ਉਹ ਛੋਟੀਆਂ-ਛੋਟੀਆਂ ਸਮੱਸਿਆਵਾਂ ਦਾ ਬਿਲਕੁਲ ਸ਼ਾਰਟ ਹੱਲ ਲੱਭਣਾ ਚਾਹੁੰਦੇ ਆ। ਕਿਸੇ ਬਾਬੇ ਕੋਲ ਜਾਂਦੇ, ਮੈਨੂੰ ਜੀ ਮੰਤਰ ਦਿਓ, ਮੰਤਰ ਨਾਲ ਕੀ ਹੋਏਗਾ? ਮੰਤਰ ਦੀ ਹੈਸੀਅਤ ਨੂੰ, ਮੰਤਰ ਸਲਾਹ ਹੈ, ਤੇ ਸਲਾਹ ਅਗਰ ਲੈ ਕੇ ਸਲਾਹ ਤੇ ਅਮਲ ਕਰਾਂਗੇ, ਸੁਜੈਸ਼ਨ ਹੈ, ਅਮਲ ਕਰਾਂਗੇ ਤਾਂ ਫਾਇਦਾ ਹੋਏਗਾ। ਮੰਤਰ ਦੇ ਪੜ੍ਹਨ ਨਾਲ ਖਾਂਡ ਖਾਂਡ ਕੀਜੇ ਮੂੰਹ ਮਿੱਠਾ ਨਹੀਂ ਹੁੰਦਾ, ਭਾਈ ਗੁਰਦਾਸ ਜੀ ਵੀ ਕਹਿੰਦੇ।
ਉਹ ਕਹਿੰਦੇ ਵੀ ਪੁੱਛਣ ਨਾਲ ਕੋਈ ਰਸਤਾ ਪੁੱਛਣ ਨਾਲ ਜੇ ਉਸ ਰਸਤੇ ਤੇ ਤੁਰੀਏ ਨਾ, ਤਾਂ ਅਸੀਂ ਮੰਜ਼ਿਲ ਤੇ ਕਿਵੇਂ ਪਹੁੰਚਾਂਗੇ? ਜੇ ਡਾਕਟਰ ਨੇ ਦਵਾਈ ਦਿੱਤੀ ਆ, ਜੇ ਉਸ ਨੂੰ ਅਸੀਂ ਦਵਾਈ ਨੂੰ ਲੈ ਕੇ ਰੱਖ ਲੈਂਦੇ ਆ ਜਾਂ ਪੁੱਛ ਲੈਂਦੇ ਆ ਤੇ ਫਿਰ ਉਸ ਨੂੰ ਸੰਜਮ ਦੇ ਨਾਲ ਖਾਂਦੇ ਨਹੀਂ ਆ, ਤਾਂ ਠੀਕ ਕਿਵੇਂ ਹੋਏ? ਸੋ ਇਸੇ ਕਰਕੇ ਗੁਰਬਾਣੀ ਜੀਵਨ ਜਾਚ ਹੈ, ਮਾਰਗ ਦਰਸ਼ਨ ਹੈ, ਪਰ ਜਦੋਂ ਮਾਰਗ ਤੇ ਤੁਰਨਾ ਹੈ, ਉਸ ਮਾਰਗ ਤੇ ਤੁਰਨ ਵਾਸਤੇ ਗੁਰਬਾਣੀ ਦੇ ਸ਼ਬਦ ਦਾ ਆਸਰਾ ਲੈਣਾ। ਇਸੇ ਕਰਕੇ ਨਾ ਗੁਰ ਕਾ ਸ਼ਬਦ ਬਸੈ ਜੀ ਨਾਲੇ। ਜਦੋਂ ਗੁਰੂ ਦਾ ਗਿਆਨ ਨਾਲ ਹੋਏਗਾ, ਉਹ ਨਾਲ ਨਾਲ ਤੁਰੇਗਾ, ਉਹ ਕੋਈ ਚੁਰਾ ਨਹੀਂ ਸਕਦਾ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਇ ਨਾ ਸਾਕੇ ਜਾਲੇ। ਉਹ ਤੁਹਾਡੇ ਨਾਲ ਰਹੇਗਾ ਹਰ ਔਖੀ ਘੜੀ 'ਚ। ਉਹ ਇਸੇ ਕਰਕੇ ਨਾ ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ, ਕਿਉਂ ਕਿ ਜਦੋਂ ਗੁਰੂ ਦਾ ਗਿਆਨ ਨਾਲ ਹੋਇਆ, ਔਖੀ ਘੜੀ ਤੇ ਆਉਣੀ ਨਹੀਂ। ਔਖੀ ਘੜੀ ਕੀ ਹੈ? ਜੇ ਕਿਸੇ ਨੂੰ ਮੌਤ ਆ ਗਈ, ਉਹ ਤਾਂ ਇੱਕ ਜ਼ਿੰਦਗੀ ਦੀ ਅਟਲ ਸੱਚਾਈ ਹੈ, ਉਸ ਨੂੰ ਔਖੀ ਘੜੀ ਨਹੀਂ ਕਹਿੰਦੇ। ਅਸਲ 'ਚ ਔਖੀ ਘੜੀ ਗੁਰਮਤਿ ਦੇ ਅਨੁਸਾਰ ਜਦੋਂ ਅਸੀਂ ਉਸ ਅਕਾਲ ਪੁਰਖ ਦੇ ਚਿੰਤਨ ਨੂੰ ਭੁਲਾ ਦਿੰਦੇ, ਜਦੋਂ ਸਾਡੇ ਚਿੰਤਨ ਚੋਂ ਅਕਾਲ ਪੁਰਖ ਦੀ ਹੋਂਦ ਨਿਕਲ ਜਾਂਦੀ ਹੈ, ਜਦੋਂ ਵਿਛੜ ਜਾਂਦੇ, ਔਖੀ ਘੜੀ ਹੋਏ। ਕੁਰਾਹੇ ਨਾ ਪੈਣ ਤੋਂ ਬਚਾ ਲਏ ਅਕਾਲ ਪੁਰਖ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਕਰੇ ਆਪਣੇ ਸਾਸ ਸਾਸ ਪ੍ਰਤਪਾਲੇ। ਕੁਰਾਹੇ ਪੈਣ ਤੋਂ ਬਚਾ ਲੇ, ਹੱਥ ਦੇ ਕੇ ਰੱਖਣਾ ਉਸ ਨੂੰ ਕਹਿੰਦੇ ਆ। ਇਹ ਨਹੀਂ ਹੈ ਕਿ ਕਿਸੇ ਦਾ ਕਾਰੋਬਾਰ 'ਚ ਨੁਕਸਾਨ ਹੋ ਗਿਆ ਤੇ ਗੁਰੂ ਸਾਹਿਬ ਉਸ ਭਈ ਕਾਰੋਬਾਰ ਦੇ ਵਾਸਤੇ ਤੁਹਾਨੂੰ ਸਮਝ ਬੂਝ ਦਿੱਤੀ ਆ, ਤੁਸੀਂ ਸੋਚ ਸਮਝ ਕੇ ਕਰਨਾ, ਕਿਹੜੇ ਟਾਈਮ ਇਨਵੈਸਟ ਕਰਨਾ, ਕਿਹੜੇ ਟਾਈਮ ਨਹੀਂ ਕਰਨਾ, ਇਹ ਇਹ ਗੁਰੂ ਤੁਹਾਨੂੰ ਨਹੀਂ ਦੱਸੇਗਾ। ਹਾਂ, ਗੁਰੂ ਦਾ ਓਟ ਆਸਰਾ ਲੈਣ ਵਾਸਤੇ, ਹਰ ਚੰਗਾ ਕੰਮ ਕਰਨ ਵਾਸਤੇ ਅਰਦਾਸ ਕਰਨੀ ਜ਼ਰੂਰੀ ਹੈ, ਪਰ ਉੱਥੇ ਤੁਹਾਡੀ ਆਪਣੀ ਇੰਟੈਲੈਕਟ ਜਿਹੜੀ ਆ ਉਹ ਕੰਮ ਕਰੇਗੀ। ਔਰ ਜਦੋਂ ਅਸੀਂ ਉੱਥੇ ਹਾਰ ਜਾਂਦੇ ਹਾਂ, ਫਿਰ ਗੁਰੂ ਨੂੰ ਵੀ ਦੋਸ਼ ਦਿੰਦੇ ਹਾਂ। ਗੁਰੂ ਨੇ ਸਾਨੂੰ ਕੁਰਾਹੇ ਪੈਣ ਤੋਂ, ਮਾੜੇ ਨਰਕ ਵਿੱਚ ਪੈਣ ਤੋਂ, ਵਿਕਾਰਾਂ ਦੇ ਵਿੱਚ ਖੱਚਿਤ ਹੋਣ ਤੋਂ ਬਚਾਉਣ ਵਾਸਤੇ ਗੁਰੂ ਸਾਨੂੰ ਹੱਥ ਦੇ ਕੇ ਰੱਖੇਗਾ। ਵਿਕਾਰਾਂ ਵਿੱਚ ਪੈਣਾ ਹੀ ਨਰਕ ਵਿੱਚ ਪੈਣਾ ਹੈ, ਅੱਛਾ ਜੀਵਨ ਗੁਜ਼ਾਰਨਾ ਹੀ ਸਵਰਗੀ ਜੀਵਨ ਹੈ। ਬਾਣੀ ਵੀ ਇਹੀ ਕਹਿੰਦੀ ਹੈ, ਸਾਧ ਸੰਗਤ ਬੈਕੁੰਠੇ ਆਏ। ਸੋ ਇਸੇ ਕਰਕੇ ਸਾਨੂੰ ਆਪਣੇ ਆਪ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਗੁਰਬਾਣੀ ਦਾ ਓਟ ਤੇ ਆਸਰਾ ਲੈ ਕੇ ਗੁਰਬਾਣੀ ਦੇ ਅਨੁਸਾਰ ਜੀਵਨ ਗੁਜ਼ਾਰਨਾ। ਇਹ ਨਹੀਂ ਹੈ ਕਿ ਅਸੀਂ ਗੁਰਬਾਣੀ ਦੇ ਜਿਹੜੇ ਕਨਸੈਪਟ ਨੇ ਉਹਨਾਂ ਨੂੰ ਹੋਰ ਤਰ੍ਹਾਂ ਇੰਟਰਪ੍ਰੀਟ ਕਰੀਏ ਤੇ ਫਿਰ ਕਹੀਏ ਜੀ ਗੁਰੂ ਸਾਡੀ ਮਦਦ ਨਹੀਂ ਕਰਦਾ। ਆਓ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।